ਅਠਾਰਾਂ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ, ਬਹੁਤ ਵੱਡੇ ਘਰ ਦੀ ਆਪਾਂ ਅੱਜ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਰੇਟ ਮਾਲਕ ਨੇ ਬਹੁਤ ਜਾਇਜ਼ ਮੰਗਿਆ ਤੇ ਮਾਲਕ ਨੇ ਘਰ ਦਾ ਕੁਝ ਕੁ ਸਮਾਨ ਵੀ ਨਾਲ ਹੀ ਸੇਲ ਕਰਨਾ ਹੈ। ਪੂਰੀ ਵੀਡੀਓ ਆਪਾਂ ਦੇਖਦੇ ਹਾਂ ਜੀ, ਨਾਲ ਦੀ ਨਾਲ ਪੂਰੀ ਗੱਲ ਵੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਵੇਚਣ ਵਾਸਤੇ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਤੁਹਾਡੇ ਘਰ ਕੋਠੀ ਦੀ ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਚੈਨਲ ਤੇ ਲਾ ਦੇਵਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅੱਜ ਗੱਲ ਕਰਾਂਗੇ ਜੀ ਆਪਾਂ ਬਹੁਤ ਵੱਡੇ ਮਕਾਨ ਦੀ। ਮਕਾਨ ਦੀ ਜਗ੍ਹਾ ਤੁਹਾਨੂੰ ਪਤਾ ਲੱਗ ਹੀ ਗਈ, ਅਠਾਰਾਂ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ, ਮਕਾਨ ਖਾਸਾ ਵੱਡਾ ਸੀ। ਤੇ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਮੇਨ ਗੇਟ ਤੁਸੀਂ ਚੈੱਕ ਕਰੋ ਜੀ, ਬਹੁਤ ਵੱਡਾ ਖੁੱਲਾ ਡੁੱਲਾ ਆਪਾਂ ਨੂੰ ਮੇਨ ਗੇਟ ਦੇਖਣ ਨੂੰ ਮਿਲੂਗਾ। ਜਿਹੜਾ ਘਰ ਨੂੰ ਰਸਤਾ ਲੱਗਦਾ, ਜਿਹੜੀ ਗਲੀ ਲੱਗਦੀ ਹੈ, ਉਹ ਵੀ ਪੂਰੀ ਚੌੜੀ ਲੱਗਦੀ ਹੈ। ਚਾਹੇ ਕੋਈ ਗੱਡੀ ਲਿਆਓ, ਚਾਹੇ ਟਰੈਕਟਰ, ਕੋਈ ਵੀ ਸੰਦ ਸੰਧੇੜਾ ਲਿਆ ਸਕਦੇ ਹੋ ਤੇ ਘਰ ਦੇ ਅੰਦਰ ਸਿੱਧਾ ਲੱਗਦਾ ਹੈਗਾ। ਬਹੁਤ ਵੱਡਾ ਏਰੀਆ ਆਪਾਂ ਨੂੰ ਮਿਲ ਜੂਗਾ। ਅਠਾਰਾਂ ਮਰਲੇ ਜਗ੍ਹਾ ਜਿਹੜੀ ਹੁੰਦੀ ਹੈ ਕੋਈ ਥੋੜੀ ਤਾਂ ਹੁੰਦੀ ਨਹੀਂ, ਆਪਾਂ ਨੂੰ ਪਤਾ ਹੀ ਹੈ ਜੀ। ਖਾਸਾ ਵੱਡਾ ਆਪਾਂ ਨੂੰ ਵਿਹੜਾ ਦੇਖਣ ਨੂੰ ਮਿਲ ਜੂਗਾ। ਬਾਕੀ ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦੱਸਾਂਗੇ ਤੇ ਸਾਰਾ ਕੁਝ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲ ਹੀ ਜਾਊਗਾ ਜੀ। ਤੁਹਾਨੂੰ ਸਾਰਿਆਂ ਨੂੰ ਘਰ ਪਸੰਦ ਆਊਗਾ, ਰੇਟ ਵੀ ਪਸੰਦ ਆਊਗਾ। ਬਾਕੀ ਪੂਰੀ ਆਪਾਂ ਗੱਲ ਕਰਾਂਗੇ। ਤੇ ਇੱਕ ਇਹਨਾਂ ਦੇ ਘਰੇ ਚੱਕੀ ਵੀ ਲੱਗੀ ਹੋਈ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਚੱਕੀ ਵਾਸਤੇ ਅਲੱਗ ਤੋਂ ਇੱਕ ਵੱਡਾ ਸਾਰਾ ਕਮਰੇ ਵਾਂਗੂ ਬਣਿਆ ਹੋਇਆ ਤੇ ਮਾਲਕ ਕਹਿੰਦੇ ਨੇ ਵੀ ਅਸੀਂ ਚੱਕੀ ਜਿਹੜੀ ਹੈਗੀ ਇਹ ਨਾਲ ਹੀ ਦੇਣੀ ਹੈ। ਚੱਕੀ ਦੀ ਜਿੰਨੀ ਵੀ ਅਸੈਸਰੀ ਵਗੈਰਾ ਹੁੰਦੀ ਹੈ, ਜੋ ਕੁਝ ਵੀ ਅਸੀਂ ਚੱਕੀ ਇਹਨਾਂ ਨੇ ਨਾਲ ਹੀ ਦੇਣੀ ਹੈ। ਤੇ ਚੱਕੀ ਵਾਲਾ ਜਿਹੜਾ ਕਮਰਾ ਸੀ ਉਹਦੇ ਨਾਲ ਇੱਕ ਆਪਾਂ ਨੂੰ ਹੋਰ ਕਮਰਾ ਦੇਖਣ ਨੂੰ ਮਿਲੂਗਾ। ਕਮਰਾ ਨਹੀਂ ਹੈਗਾ ਸੀ, ਇੱਕ ਛਾਤੜ ਹੈ ਸੀ। ਇਹਦੇ ਵਿੱਚ ਇਹਨਾਂ ਨੇ ਤੂੜੀ ਰੱਖ ਛੱਡੀ ਹੈ, ਤੂੜੀ ਵਾਸਤੇ ਇਹ ਬਣਿਆ ਹੋਇਆ ਸੀ। ਬਾਕੀ ਤੁਸੀਂ ਚੈੱਕ ਕਰ ਹੀ ਰਹੇ ਹੋ, ਵੀਡੀਓ 'ਚ ਕੱਲੀ ਕੱਲੀ ਚੀਜ਼ ਦੇਖਣ ਨੂੰ ਤੁਹਾਨੂੰ ਮਿਲ ਹੀ ਜਾਊਗੀ। ਬਾਕੀ ਨਾਲ ਦੀ ਨਾਲ ਆਪਾਂ ਕਮੈਂਟ ਵੀ ਪੜਾਂਗੇ ਤੁਹਾਡੀ ਸਾਰੀ, ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ, ਕਮੈਂਟਾਂ ਦੀ ਗੱਲ ਵੀ ਕਰਾਂਗੇ। ਪਹਿਲਾਂ ਤੁਸੀਂ ਘਰ ਚੈੱਕ ਕਰੋ ਜੀ। ਇੱਕ ਪਾਸੇ ਆਪਾਂ ਨੂੰ ਘਰ ਦੇਖਣ ਨੂੰ ਮਿਲੂਗਾ, ਬਰਾਂਡਾ ਮਿਲ ਜੂਗਾ ਜੀ, ਵਧੀਆ ਕਮਰਾ ਦੇਖਣ ਨੂੰ ਮਿਲ ਜੂਗਾ ਤੇ ਵਧੀਆ ਗੱਲਬਾਤ ਹੈ ਜੀ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਵਧੀਆ ਕਮਰਾ ਦੇਖਣ ਨੂੰ ਮਿਲੂ ਆਪਾਂ ਨੂੰ, ਵੱਡਾ ਕਮਰਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਬਾਕੀ ਗੇਟ ਜੋੜੀਆਂ ਵਗੈਰਾ ਆਪਾਂ ਨੂੰ ਲੱਗੇ ਹੋਏ ਮਿਲ ਜਾਣਗੇ। ਇੱਕ ਸਟੋਰ ਰੂਮ ਦੇਖਣ ਨੂੰ ਮਿਲੂਗਾ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਅਠਾਰਾਂ ਮਰਲੇ ਤਾਂ ਥਾਂ ਹੈ ਜੀ ਤੇ ਜਗ੍ਹਾ ਤਾਂ ਤੁਹਾਨੂੰ ਪਤਾ ਲੱਗ ਹੀ ਗਈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਓਨਰ ਜਿਹੜੇ ਆਪ ਨੇ, ਮਾਲਕ ਜਿਹੜੇ ਹੈਗੇ ਨੇ, ਉਹਨਾਂ ਨੇ ਰੇਟ ਸਤਾਰਾਂ ਲੱਖ ਰੁਪਈਆ ਕਿਹਾ ਹੈਗਾ। ਮਾਲਕ ਕਹਿੰਦੇ ਨੇ ਵੀ ਰੇਟ ਮੌਕੇ ਤੇ ਹੋ ਜਾਊਗਾ। ਸਤਾਰਾਂ ਲੱਖ ਰੁਪਈਆ ਇੱਕ ਡਿਮਾਂਡ ਪਹੁੰਚੀ ਅਸੀਂ। ਸਤਾਰਾਂ ਲੱਖ ਦੇ ਵਿੱਚ ਇਹਨਾਂ ਨੇ ਘਰ ਵੀ ਸੇਲ ਕਰਨਾ ਤੇ ਚੱਕੀ ਵੀ ਸੇਲ ਕਰਨੀ ਅਸੀਂ। ਬਾਕੀ ਜੋ ਕੁਝ ਬਣਿਆ ਹੋਇਆ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ।
ਜਗ੍ਹਾ ਆਪਾਂ ਨੂੰ ਖਾਸੀ ਮਿਲ ਜੂਗੀ, ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ। ਬਾਕੀ ਆਪਾਂ ਛੱਤ ਦੀ ਗੱਲ ਕਰੀਏ ਤਾਂ ਟਾਇਲ ਬੱਤੇ ਵਾਲੀ ਆਪਾਂ ਨੂੰ ਛੱਤ ਮਿਲੂਗੀ। ਜਗ੍ਹਾ ਬਹੁਤ ਜ਼ਿਆਦਾ ਜੀ, ਜੇ ਕਿਸੇ ਨੇ ਜਗ੍ਹਾ ਖਰੀਦ ਕੇ ਕੋਠੀ ਪਾਉਣੀ ਹੈ ਤਾਂ ਬਹੁਤ ਜ਼ਿਆਦਾ ਬੈਟਰ ਰਹੂਗਾ ਜੀ, ਕਿਉਂਕਿ ਜਗ੍ਹਾ ਖਾਸੀ ਹੈ ਜੀ। ਕੋਠੀ ਤਾਂ ਉੱਥੇ ਹੀ ਸਹੀ ਲੱਗਦੀ ਹੈ ਜਿੱਥੇ ਜਗ੍ਹਾ ਖਾਸੀ ਹੋਵੇ, ਮਤਲਬ ਕਿ ਪਾਰਕ ਵਗੈਰਾ ਬਣਾਉਣਾ ਹੋਵੇ, ਗੱਡੀ ਵਾਸਤੇ ਅਲੱਗ ਤੋਂ ਬਣਾਉਣਾ ਹੋਵੇ, ਇੱਦਾਂ ਦਾ ਕੁਛ। ਬਾਕੀ ਜੇ ਇਹ ਘਰ ਖਰੀਦਣਾ ਸੀ, ਇਹ ਘਰ ਵੀ ਪੂਰਾ ਵਧੀਆ, ਮਤਲਬ ਕਿ ਕੋਠੀ ਨਹੀਂ ਪਾਉਣੀ, ਇੱਦਾਂ ਹੀ ਰਹਿਣਾ ਸ਼ੁਰੂ ਕਰਨਾ ਤਾਂ ਇਹ ਵੀ ਵਧੀਆ ਸੀ। ਬਾਕੀ ਆਪਣੇ ਕੋਲੇ ਆਪਸ਼ਨ ਸਾਰੇ ਨੇ, ਉਹ ਆਪਣਾ ਖਰੀਦਣ ਤੋਂ ਬਾਅਦ ਆਪਣੀ ਮਨ ਦੀ ਗੱਲ ਹੈ ਜੀ ਆਪਾਂ ਕੀ ਕਰਨਾ ਹੈਗਾ। ਬਾਕੀ ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ ਮਾਲਕ ਦਾ, ਜਿਹੜੇ ਮਾਲਕ ਆਪ ਨੇ ਘਰ ਦੀ, ਉਹਨਾਂ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਇਕਿਆਸੀ ਨੌ ਸੌ ਅਠਾਸੀ ਚੁਹੱਤਰ ਪੰਜ ਸੌ ਨੱਬੇ। ਜਿਹੜੇ ਆਪ ਨੇ ਮਾਲਕ, ਇਸ ਘਰ ਦੇ ਮਾਲਕ ਨੇ, ਉਹਨਾਂ ਦਾ ਨੰਬਰ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਕਨਫਰਮ ਹੋ ਹੀ ਗਿਆ, ਵੀਡੀਓ ਬਾਰੇ ਸਾਰਾ ਕੁਝ ਪਤਾ ਲੱਗ ਹੀ ਗਿਆ, ਮਕਾਨ ਬਾਰੇ ਪਤਾ ਲੱਗ ਗਿਆ ਜੀ। ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸੋ ਤੁਸੀਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜੀ। ਤੇ ਹਾਲੇ ਤੱਕ ਵੀਡੀਓ ਮੁੱਕੀ ਨਹੀਂ ਹੈਗੀ ਜੀ, ਕਮੈਂਟ ਵੀ ਪੜਾਂਗੇ ਆਪਾਂ, ਤੁਹਾਨੂੰ ਦੱਸਦਾ ਜੀ ਕਮੈਂਟਾਂ 'ਚ ਕੀ ਕੁਛ ਆਪਣੇ ਕੋਲੇ ਆਉਂਦਾ ਰਹਿੰਦਾ ਗਾ, ਕੀ ਕੁਛ ਤੁਸੀਂ ਕਹਿੰਦੇ ਰਹਿੰਦੇ ਹੋ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ, ਕਮੈਂਟਾਂ 'ਚ ਵੀ, ਲਾਈਕ ਵੱਲੋਂ ਵੀ ਤੇ ਸ਼ੇਅਰ ਵੱਲੋਂ ਵੀ ਤੇ ਸਬਸਕ੍ਰਾਈਬ ਵੱਲੋਂ ਵੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਆਪਾਂ ਹਰ ਰੋਜ਼ ਨਵੀਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਜੀ। ਬਾਕੀ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਸੀਂ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਜੇ ਤੁਸੀਂ ਆਪਦੀ ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚ ਵੇਚਣੀ ਹੈ, ਛੇਤੀ ਭੇਜੋ ਜੀ। ਬਾਕੀ ਪਹਿਲੀ ਵਾਰ ਪਹੁੰਚੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਹਲੇ ਤੱਕ ਤੁਸੀਂ ਨਹੀਂ ਦੱਬਿਆ, ਪਹਿਲੀ ਵਾਰ ਪਹੁੰਚੇ ਹੋ, ਜ਼ਰੂਰ ਦੱਬ ਦਿਓ ਜੀ, ਕਿਉਂਕਿ ਉਹ ਦੱਬਣ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਿਆ ਕਰਾਂਗੇ, ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ। ਕਰਦੇ ਆ ਜੀ ਆਪਾਂ ਹੁਣ ਕਮੈਂਟਾਂ ਦੀ ਗੱਲ। ਪਹਿਲਾ ਕਮੈਂਟ ਜਿਹੜਾ ਪਹੁੰਚਿਆ ਜੀ, ਰਾਜਕੁਮਾਰ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਕਮੈਂਟ ਪਾਇਆਗਾ, ਇਹਨਾਂ ਨੇ ਮਊ ਸਾਹਿਬ ਏਰੀਆ ਚੋਂ ਕਿਹਾ ਹੈਗਾ। ਕੋਈ ਗੱਲ ਨਹੀਂ ਜੀ, ਦੇਖ ਲੈਂਦੇ ਹਾਂ ਜੀ, ਜਦੋਂ ਵੀ ਆਪਣੇ ਕੋਲੇ ਤੁਹਾਡੇ ਏਰੀਆ 'ਚ ਪਹੁੰਚਦਾ ਤਾਂ ਤੁਹਾਨੂੰ ਆਪਾਂ ਕਨਫਰਮ ਕਰ ਦਿੰਦੇ ਹਾਂ ਜੀ। ਤੇ ਛਿੰਦਰਪਾਲ ਕੌਰ ਮੇਰੀ ਭੈਣ ਨੇ, ਇਹਨਾਂ ਨੇ ਮੁੱਲਾਂਪੁਰ ਏਰੀਏ 'ਚੋਂ ਕੋਈ ਘਰ ਵਾਸਤੇ ਕਿਹਾ। ਮੁੱਲਾਂਪੁਰ ਏਰੀਏ 'ਚੋਂ ਤਾਂ ਬਹੁਤ ਸਾਰੇ ਘਰ ਤੇ ਕੋਠੀਆਂ ਆਪਾਂ ਵੀਡੀਓ 'ਚ ਪਾਈਆਂ ਹੋਈਆਂ ਸੀ, ਇੱਕ ਵਾਰੀ ਤੁਸੀਂ ਚੈੱਕ ਕਰੋ, ਤੁਹਾਨੂੰ ਮਿਲ ਜਾਊਗੀ।
ਤੇ ਅਗਲਾ ਕਮੈਂਟ ਆਪਣੇ ਕੋਲੇ ਰਾਜੀਵ ਕੁਮਾਰ ਹੈ ਜੀ। ਇਹਨਾਂ ਨੇ ਦਸੂਏ ਏਰੀਆ ਚੋਂ ਡਿਮਾਂਡ ਕੀਤੀ ਹੈ ਜੀ। ਦਸੂਏ ਏਰੀਆ ਚੋਂ ਵੀ ਬਹੁਤ ਸਾਰੀਆਂ ਆਪਾਂ ਕੋਠੀਆਂ ਪਾਈਆਂ ਹੋਈਆਂ ਸੀ, ਘਰ ਵੀ ਪਾਏ ਹੋਏ ਆ, ਬਹੁਤ ਵਧੀਆ ਰੇਟਾਂ 'ਚ ਪਾਏ ਹੋਏ ਆ ਜੀ। ਆਪਾਂ ਦਸ ਲੱਖ ਤੋਂ ਥੱਲੇ ਵੀ ਹੈ ਤੇ ਵੀਹ ਲੱਖ ਤੋਂ ਥੱਲੇ ਵੀ ਹੈ ਜੀ। ਤੇ ਤੁਸੀਂ ਚੈੱਕ ਕਰੋ, ਤੁਹਾਨੂੰ ਮਿਲ ਜਾਊਗਾ ਜੀ। ਤੇ ਖੁਸ਼ਪ੍ਰੀਤ ਕੌਰ ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਲੁਧਿਆਣੇ ਕੋਈ ਦਸ ਲੱਖ ਤੱਕ ਹੋਵੇ ਤਾਂ ਜ਼ਰੂਰ ਮੈਨੂੰ ਕਨਫਰਮ ਕਰ ਦਿਓ ਜੀ। ਕੋਈ ਗੱਲ ਨਹੀਂ ਜੀ, ਆਪਾਂ ਤੁਹਾਡਾ ਕਮੈਂਟ ਚੈੱਕ ਕਰ ਲਿਆ ਤੇ ਮੈਂ ਨਿਗਾਹ ਦੇ ਵਿੱਚ ਰੱਖੂੰਗਾ ਜੀ। ਬਾਕੀ ਆਪਾਂ ਕਈ ਦਿਨਾਂ ਤੋਂ ਸਸਤੇ ਘਰ ਕੋਠੀ ਮਕਾਨ ਲੈ ਕੇ ਆ ਰਹੇ ਸੀਗੇ। ਪਿਛਲੀਆਂ ਵੀਡੀਓ ਚੈੱਕ ਕਰੋ ਜੀ, ਕੋਈ ਦਸ ਲੱਖ ਦਾ, ਕੋਈ ਅੱਠ ਲੱਖ ਦਾ, ਕੋਈ ਸੱਤ ਲੱਖ ਦਾ, ਕੋਈ ਛੇ ਲੱਖ ਦਾ, ਐਵੇਂ ਘਰ ਆਪਾਂ ਬਹੁਤ ਸਾਰੇ ਪਾਏ ਹੋਏ ਆ। ਇੱਕ ਵਾਰੀ ਦੇਖੋ ਜੀ, ਤੁਹਾਨੂੰ ਮਿਲ ਜੂਗਾ। ਚੈੱਕ ਕਰੋ ਤੇ ਚੈੱਕ ਕਰਕੇ ਉਹ ਤੋਂ ਬਾਅਦ ਸਿੱਧਾ ਮਾਲਕ ਦਾ ਨੰਬਰ ਤੁਹਾਨੂੰ ਵੀਡੀਓ 'ਚ ਮਿਲ ਜੂਗਾ ਤੇ ਗੱਲ ਕਰ ਲਿਓ ਆਪ ਹੀ ਜੀ। ਅਗਲਾ ਕਮੈਂਟ ਆਪਣੇ ਕੋਲੇ ਰਾਸ਼ੀ ਖੰਨਾ ਜੀ, ਇਹਨਾਂ ਦਾ ਨਾਮ ਹੈ। ਇਹਨਾਂ ਨੇ ਪਟਿਆਲੇ ਸਾਈਡ ਤੋਂ ਕਿਹਾ ਹੈਗਾ, ਪਟਿਆਲੇ ਤੋਂ ਕਹਿੰਦੇ ਨੇ ਇਹ ਕੋਈ ਵੀਹ ਪੱਚੀ ਕਿਲੋਮੀਟਰ ਦੇ ਏਰੀਏ 'ਚ ਕੋਈ ਘਰ ਹੋਵੇ ਵਧੀਆ ਹੋਵੇ ਅੰਡਰ ਪੰਦਰਾਂ ਲੱਖ ਦੇ ਵਿੱਚ, ਤੇ ਜ਼ਰੂਰ ਜੀ ਦੇਖਦੇ ਹਾਂ ਜੀ, ਕੋਈ ਜਦੋਂ ਵੀ ਕੋਈ ਪਹੁੰਚਦਾ ਨਵਾਂ ਤਾਂ ਦੱਸ ਦਾਂਗੇ। ਬਾਕੀ ਇੱਕ ਵਾਰੀ ਆਪਣੀਆਂ ਵੀਡੀਓ ਚੈੱਕ ਕਰੋ, ਤੁਹਾਨੂੰ ਮਿਲ ਜੂ। ਤੇ ਆਪਣੇ ਕੋਲੇ ਖੁਸ਼ੀ ਸ਼ਰਮਾ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਕਮੈਂਟ ਕੀਤਾ ਗਾ। ਇਹਨਾਂ ਨੇ ਕਿਹਾ ਤੁਹਾਡੀਆਂ ਵੀਡੀਓਜ਼ ਸਾਰੀਆਂ ਬਹੁਤ ਵਧੀਆ ਹੁੰਦੀਆਂ ਤੇ ਮੈਂ ਹਰ ਰੋਜ਼ ਦੇਖਦੀ ਹੁੰਦੀ ਹਾਂ, ਬਹੁਤ ਚੰਗਾ ਲੱਗਦਾ ਬ੍ਰਦਰ। ਬਹੁਤ ਬਹੁਤ ਧੰਨਵਾਦ ਮੇਰੀ ਭੈਣ, ਬਹੁਤ ਸੋਹਣਾ ਕਮੈਂਟ ਕੀਤਾ ਤੁਸੀਂ ਤੇ ਤੁਹਾਡੇ ਕਮੈਂਟ ਮੈਂ ਚੈੱਕ ਕਰਦਾ ਹੁੰਦਾ ਸੀ, ਤੁਸੀਂ ਹਰ ਵੀਡੀਓ ਤੇ ਕਮੈਂਟ ਕਰਦੇ ਰਹਿੰਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡਾ ਸਾਰਿਆਂ ਦਾ ਹੀ ਸ਼ੁਕਰੀਆ ਜੀ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਸਪੋਰਟ ਕਰਦੇ ਹੋ ਜੀ। ਬਸ ਇਸੇ ਤਰ੍ਹਾਂ ਆਪਦੀ ਸਪੋਰਟ ਰੱਖਿਓ, ਇਸੇ ਤਰ੍ਹਾਂ ਆਪਾਂ ਨਵੀਂ ਵੀਡੀਓ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰ ਦਿਓ ਤੇ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ, ਜ਼ਿਆਦਾ ਆਪਾਂ ਕਮੈਂਟ ਪੜ੍ਹੇ, ਬਾਕੀ ਦੇ ਕਮੈਂਟ ਆਪਾਂ ਕੱਲ੍ਹ ਨੂੰ ਪੜਾਂਗੇ ਜੀ। ਹੁਣ ਦਿਓ ਮੈਨੂੰ ਇਜਾਜ਼ਤ, ਕਿਸੇ ਨੇ ਘਰ ਕੋਠੀ ਮਕਾਨ ਦੀ ਐਡ ਕਰਵਾਉਣੀ ਹੈ ਜੀ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।